ਇੱਧਰ ਬੰਬ ਮਾਰ ਰਹੇ ਹੋ, ਕਦੇ ਉੱਧਰ ਬੰਬ ਮਾਰ ਰਹੇ ਹੋ, ਇਸ ਰੌਲੇ ਦੇ ਵਿੱਚ ਪੰਜਾਬ ਧਰਤੀ ਦੀ ਕੀ ਕੁਰਲਾਟ ਹੈ। ਤਾਰਕ ਗੁੱਜਰ ਦੇ ਅੱਖਰਾਂ ਰਾਹੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦਾ ਕਿ ਮੈਂ ਧਰਤੀ ਦੇਸ ਪੰਜਾਬ ਦੀ, ਮੇਰਾ ਜੁੱਸਾ ਲੀਰੋ ਲੀਰ। ਮੇਰੇ ਮੂੰਹ ਤੇ ਜੰਦਰੇ ਚੁੱਪ ਦੇ, ਮੇਰੇ ਪੈਰੀਂ ਧਰਮ ਜ਼ੰਜੀਰ। ਮੈਨੂੰ ਰਾਖਿਆਂ ਪਾਈਆਂ ਬੇੜੀਆਂ, ਮੈਂ ਘਰ ਵਿੱਚ ਹੋਈ ਅਸੀਰ। ਮੈਨੂੰ ਵੈਰੀਆਂ ਕੀ ਸੀ ਮਾਰਨਾ, ਮੇਰੇ ਸੱਜਣਾਂ ਭੰਨੇ ਤੀਰ। ਮੇਰੇ ਰਾਂਝੇ ਕੈਦੋਂ ਹੋ ਗਏ, ਮੇਰੇ ਮਿਰਜ਼ੇ ਖਾਨ ਸ਼ਮੀਰ। ਅੱਜ ਜਨਮ ਜਨਮ ਦੇ ਵੈਰੀਆਂ ਮੇਰੀ ਸਾਂਭ ਲਈ ਤਕਦੀਰ। ਮੈਥੋਂ ਨਾਨਕ ਬੁੱਲ੍ਹੇ ਖੁੱਸ ਗਏ, ਮੇਰੀ ਝੋਲੀ ਗਾਲਬ ਮੀਰ। ਮੈਨੂੰ ਮੇਰੇ ਪੁੱਤਰ ਮਾਰਦੇ, ਮੇਰੇ ਵੈਰੀਆਂ ਦੇ ਨਾਲ ਰਲ। ਤਾਂਹੀਓਂ ਤਾਂ ਅੱਜ ਮੌਤ ਦਾ ਮੈਂ ਬੈਠੀ ਬੂਹਾ ਮੱਲ। ਮੇਰੇ ਵਾਰਸ ਵਾਰਸ ਗੈਰ ਦੇ, ਮੇਰੇ ਬੁੱਲ੍ਹੇ ਭੁੱਲੇ ਘਰ। ਮੇਰੇ ਮਾਧੂ ਲਾਲ ਹੁਸੈਨ ਗਏ ਦੁੱਲੇ ਤੋਂ ਪਹਿਲਾਂ ਮਰ। ਮੇਰੇ ਕੌਣ ਸੁਣੇ ਅੱਜ ਕੀਰਨੇ, ਮੇਰੇ ਕਿਹੜਾ ਤੱਕੇ ਵੈਣ। ਮੈਨੂੰ ਸੱਜਣ ਹੋਰ ਰਵਾਣ ਲਈ ਜਾ ਵੈਰੀਆਂ ਦੇ ਵਿੱਚ ਬਹਿਣ। ਤੇ ਮੈਨੂੰ ਘਰ ਚੋਂ ਸੰਨ੍ਹਾਂ ਲੱਗੀਆਂ, ਮੇਰੇ ਵੈਰੀ ਸਾਕ ਤੇ ਸੈਣ। ਤੇਰੀ ਹਿੱਕ ਤੇ ਲੀਕਾਂ ਕਿੰਨੀਆਂ, ਮੈਨੂੰ ਤਾਅਨੇ ਦਿੰਦਾ ਜੱਗ। ਇਹ ਲੀਕਾਂ ਗਲ ਤੱਕ ਲੀਕ ਕੇ ਤੇਰੀ ਵੱਢ ਦੇਣੀ ਹੈ ਰਗ। ਇਹ ਗੱਲਾਂ ਸੁਣ ਕੇ ਵੈਰੀਆਂ ਅੱਗ ਸੀਨੇ ਜਾਂਦੀ ਲੱਗ। ਮੇਰੇ ਪੁੱਤਰ ਮੇਰੇ ਹੋਂਵਦੇ, ਮੈਂ ਮਾਰ ਭਜਾਉਂਦੀ ਵਗ। ਸਿਕੰਦਰ ਵਰਗੇ ਡੱਕ ਲਏ ਜਦ ਪੁੱਤ ਸੀ ਮੇਰੇ ਨਾਲ। ਜੇ ਸਿੰਧੂ ਰਾਹਵਾਂ ਦਿੱਤੀਆਂ ਤੇ ਜੇਹਲਮ ਬਣਿਆ ਢਾਲ। ਮੈਂ ਉਹ ਵੇਲਾ ਭਾਲਦੀ ਪਰ ਹੋ ਗਈ ਐ ਬਹੁ ਦੇਰ। ਅੱਜ ਪੋਰਸ ਕੋਲ ਨਾ ਇੱਕ ਵੀ ਪਰ ਅੰਬੀ ਢੇਰੋ ਢੇਰ। ਮੇਰੀ ਕੁੱਖੋਂ ਨਾਦਰ ਜੰਮਦੇ, ਮੇਰੀ ਢਿੱਡੋਂ ਅਹਿਮਦ ਸ਼ਾਹ। ਅੱਜ ਹੱਥੀਂ ਪਾਲਿਆਂ ਪੋਸਿਆਂ ਮੈਨੂੰ ਰਲ ਮਿਲ ਦਿੱਤਾ ਫਾਹ। ਮੈਂ ਕੂੰਜ ਤਰ੍ਹਾਂ ਕੁਰਲਾਂਵਦੀ, ਮੇਰੀ ਸੁਣੀ ਨਾ ਅਰਜ਼ ਕਿਸੇ। ਮੇਰੇ ਪੁੱਤਰ ਵੈਦ ਹਕੀਮ, ਨਾ ਬੁੱਝੀ ਮਰਜ਼ ਕਿਸੇ। ਮੇਰੇ ਸਿਰ ਤੇ ਸੂਦ ਚਰੋਕਣਾ, ਨਾ ਲਾਹਿਆ ਕਰਜ਼ ਕਿਸੇ, ਨਾ ਲਾਹਿਆ ਕਰਜ਼ ਕਿਸੇ। ਦੋਹਾਂ ਪਾਸੇ ਪੰਜਾਬ ਮਰ ਰਿਹਾ ਤੇ ਬੜਿਆਂ ਸਾਲਾਂ ਤੋਂ ਪੰਜਾਬ ਮਰ ਰਿਹਾ। ਕਦੀ ਜਮਨਾ ਪਾਰ ਵਾਲਿਆਂ ਦੀ ਰਾਖੀ ਕਰਦਾ ਤੇ ਕਦੀ ਇੱਧਰਲਿਆਂ ਦੀ ਰਾਖੀ ਕਰਦਾ। ਪੰਜਾਬੀਓ, ਪੰਜਾਬ ਨੂੰ ਬਚਾਓ, ਪੰਜਾਬ ਨਾਲ ਵਫਾ ਕਰੋ। ਜਿਉਂਦੇ ਵਸਦੇ ਰਹੋ। ਰੱਬ ਸੋਹਣਾ ਉੱਧਰਲੇ ਪੰਜਾਬ ਤੇ ਇੱਧਰਲੇ ਪੰਜਾਬ ਦੇ ਵਿੱਚ ਸੁੱਖ ਰੱਖੇ, ਸ਼ਾਂਤੀ ਰੱਖੇ। ਪੰਜਾਬ ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ।